ਆਹ 855 ਨੇ ਕੱਢੇ ਨੇ ਸਾਰੇ ਟਰੈਕਟਰ।
ਹਾਂ ਬਾਈ। ਬਾਈ ਕਹਿੰਦੇ ਇਹਦੀ ਮਾਣ ਆ ਸਾਨੂੰ ਇਕੱਲੇ ਤੇ, ਇਹ ਤੇ ਮਾਣ ਆ, ਇਹਨੇ ਕੱਢੇ ਨੇ।
ਆਹ ਦੇ ਹੈ ਆ ਸਾਰਾ ਡਿੱਕ ਡੁੱਕ ਜਾਣਾ।
ਬਾਈ, ਨਾਲੇ ਕੋਈ ਛੇੜ ਛਾੜ ਨਹੀਂ ਇਹਨੂੰ।
ਦੇਖ, ਸਾਰੀ ਮਿੱਟੀ ਤਹਾਂ ਤੱਕ ਝਾੜਤੀ, ਮਗਰਾਟਾ ਮਗਰੂਟ ਕਿਹੜੇ ਲੋਟ ਹੋਏ ਨੇ। 15 ਦੇ ਟਾਇਰ ਪਾਏ ਵੇ ਨੇ ਉਹਨਾਂ ਦੇ।
15 ਦੇ ਬਾਈ।
ਹਾਂ ਬਾਈ ਕਹਿੰਦਾ ਓਰੀਜਨਲ ਆ, ਕੋਈ ਛੇੜਛਾੜ ਨਹੀਂ ਕਰੀ ਹੋਈ।
ਅੱਛਾ
ਮਤਲਬ ਕਿ ਵੀ ਕਹਦੀ ਤੇਲ ਵਧਾਇਆ ਜਾਂ ਨਾ, ਕਹਿੰਦਾ ਜਿਵੇਂ ਕੰਪਨੀ ਵੱਲੋਂ ਆਇਆ ਉਵੇਂ।
ਇਹ ਬਾਈ ਮੁੰਡੇ ਦੇ ਡੈਡੀ ਦੀ ਨਿਸ਼ਾਨੀ ਆ, ਵੇਚਣਾ ਨਹੀਂ, ਸ਼ੌਂਕ ਨਾਲ ਰੱਖਿਆ ਹੋਇਆ ਇਹ।
ਅੱਛਾ, ਠੀਕ ਹੈ।
ਹਾਂ।
ਹੈਗੀ ਕੁਆਲਿਟੀ ਯਾਰ ਪੂਰੀ ਹੈ।
ਟਾਈਮ ਸਿਰ ਬਾਈ ਕਹਿੰਦਾ ਸਰਵਿਸ ਵਗੈਰਾ ਸਾਰੀ ਵਧੀਆ ਕਰਵਾਈ ਹੋਈ ਆ।
ਆਹ ਦੇਖੋ ਮਿੱਟ ਮੁੱਟ ਕਿਹੜੇ ਲੋਟ ਹੋਇਆ ਨਾ।
ਆ ਸਲੈਂਸਰ ਤੇ ਮਿੱਟੀ ਦੇਖ ਲਾ, ਲਾਲ ਕਰਤੀ ਬਈ ਯਾਰ।
ਸਹੀ ਗੱਲ ਹੈ।
ਪੂਰਾ ਜ਼ੋਰ ਲਾਇਆ ਟਰੈਕਟਰ ਨੇ।
ਆਹ ਦੇਖ ਕਿਹੜੇ ਲੋਟ ਮਿੱਟ ਦੇਖੋ ਕਿੰਨਾ ਚੜਿਆ ਨਾ ਇਹਦੇ ਹੈ ਬਈ।
ਸਾਡੇ ਏਰੀਏ ਚ ਵਾਧੂ ਆ ਯਾਰ ਟਰੈਕਟਰ ਬਾਈ ਯਾਰ ਇਹ।
ਸਹੀ ਗੱਲ ਆ ਬਾਈ, ਸਾਰੇ ਟਰੈਕਟਰ ਕੱਢੇ ਨੇ। ਕੋਈ ਖਾਸ ਗੱਲ ਤਾਂ
ਸਾਰੇ ਟਰੈਕਟਰ ਕੱਢਦੇ ਨੇ।
ਆ ਮੁੰਡੇ ਦਾ ਦਿਖਾ ਦੇ ਸਾਡਾ ਆਹ ਡਰਾਈਵਰ
ਹੈਗੀ ਆ।
ਆਹ ਡਰਾਈਵਰ ਹੈ, ਇਹ
ਆਹ ਡਰਾਈਵਰ ਸਾਰੇ ਵੀ ਆ, ਡਰਾਈਵਰ ਨੇ ਵੀ।
ਇਹਦੇ ਸਾਰੇ ਵਾਲਾ
ਰੇਸ ਪੂਰੀ ਕਰਦਾ ਸੀ ਉੱਥੇ ਜਾ ਕੇ ਹਨਾ। ਦੂਜੇ ਗੇਅਰ ਚਲਾ ਲੈਂਦਾ ਸੀ।
ਦੂਜੇ ਚ ਬਾਈ।
ਠੀਕ ਹੈ, ਠੀਕ ਹੈ। ਕੈ ਵਜੇ ਖੁੱਬੇ ਹੀ ਤੜਕੇ ਟਰੈਕਟਰ?
ਪਹਿਲਾਂ ਕੱਢਤੇ ਯਾਰ, ਫੇਰ ਦੁਬਾਰੇ ਪੰਗਾ ਲੈ ਲਿਆ ਸੀ।
ਅੱਛਾ
ਬਾਈ ਦੇ ਮੂੰਹ ਤੋਂ ਅੰਦਾਜ਼ਾ ਲਾ ਲਓ ਕਿੰਨਾ ਜ਼ੋਰ ਲਾਇਆ ਟਰੈਕਟਰ ਨੇ,
ਵੀ ਛਾਂਗਾ ਮਾਰਦੀ ਏ, ਵੀ
ਹੈ।
ਬਾਹਲੀ ਮਿੱਟੀ।
ਛਾਂਗਾ ਮਾਰਦੀ, ਚੱਲ ਹੁਣ ਕੱਢ ਹੀ ਦਿੱਤੇ।
ਅੱਛਾ
ਉਹ ਦੁਬਾਰੇ ਫੇਰ ਹੋ ਗਿਆ, ਫੇਰ ਲਿਆਈ, ਦੁਬਾਰੇ ਫੇਰ ਹੋ ਗਏ।
ਅੱਛਾ।
ਬਾਈ ਹੱਥ ਵਾਲੀ ਤਾਂ ਇਹ ਪੈਰ ਤੇ ਲਾਉਂਦਾ ਸੀ ਹਨਾ।
ਕੈ ਟਰੈਕਟਰ ਦੀ ਗਏ?
ਹੈ ਸੱਤ ਸੱਤ
ਕੈ ਟਰੈਕਟਰ ਦੀ ਬਈ? ਸੱਤ ਟਰੈਕਟਰ ਦੀ ਇੱਕ ਵਾਰੇ ਕੱਢਤੇ ਸੱਤੇ, ਫੇਰ ਫੇਰ ਦੁਬਾਰੇ
ਇਹ
ਸੱਤੇ, ਹਾਂ,
ਖੁੱਭ ਗਏ।
ਦੁਬਾਰੇ ਫੇਰ ਇਹੀ ਟਰੈਕਟਰ ਨੇ ਕੱਢੇ ਨੇ।
ਦੁਬਾਰੇ ਫੇਰ ਕੱਢਤੇ।
ਓਹੋ, ਬਾਲੇ ਖੁੱਲ ਜੇ ਨੇ ਬਾਈ ਹਨਾ।
16 ਟਰੈਕਟ ਮੰਨ ਲਾ।
ਹਾਂ ਬਾਈ ਵੀ ਉਹਦੇ 9 ਦੇ ਨੇ ਬਾਈ,
ਆਹ ਮੂਹਰਲੇ ਵੀ ਟਾਇਰ ਵੱਡੇ ਪਾਏ ਵੇ ਨੇ ਇਹਦੇ। ਅੱਛਾ,
ਉਹਦੇ ਬੜੇ ਪਏ ਹੋਏ ਆ।
9 16 ਵਾਲੇ ਪਾਏ ਵੇ ਨੇ ਹਨਾ। ਹੂੰ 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 ਸੈਂਟਰ ਗੇਅਰ ਚੱਲਿਆ ਵੀ।
ਹੂੰ।
ਕਮੈਂਟ ਕਰੋ 855 ਵਾਲੇ ਜਿਹੜੇ ਪਿਆਰ ਕਰਦੇ ਆ 855 ਨੂੰ।